ਬੀਤੀ ਰਾਤ ਤੇਜ਼ ਹਨੇਰੀ ਕਾਰਨ ਟਰਾਈਡੈਂਟ ਗਰੁੱਪ ਦੇ ਧੌਲਾ ਯੂਨਿਟ ਵਿਖੇ ਲੱਗੀ ਹੋਈ ਭਿਆਨਕ ਅੱਗ ਦੇ ਦ੍ਰਿਸ਼ ਜੋ ਆਪ ਤੱਕ ਪਹੁੰਚਾ ਰਿਹਾ ਹਾਂ A to Z Punjab Talk channel। ਤੁਸੀਂ ਵੇਖ ਸਕਦੇ ਹੋ ਕਿ ਕਿੱਦਾਂ ਅੱਗ ਦੇ ਭਾਂਬੜ ਜਿਹੜੇ ਨੇ ਉਹ ਅਸਮਾਨ ਛੂਹ ਰਹੇ ਨੇ ਅਤੇ ਅੱਗ ਦੀਆਂ ਲਪਟਾਂ ਦੂਰ ਦੂਰ ਤੱਕ ਦਿਖਾਈ ਦੇਣ ਲੱਗੀਆਂ, ਜਿਸ ਨਾਲ ਅਸਮਾਨ ਬਿਲਕੁਲ ਲਾਲ ਹੋ ਚੁੱਕਿਆ। ਕੁਦਰਤ ਦੇ ਇਸ ਕਹਿਰ ਨਾਲ ਭਾਵੇਂ ਕਰੋੜਾਂ ਰੁਪਏ ਦਾ ਨੁਕਸਾਨ ਹੋਣ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ, ਪਰੰਤੂ ਪਰਮਾਤਮਾ ਦੀ ਇਸ ਗੱਲੋਂ ਮਿਹਰ ਰਹੀ ਕਿ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਜਿਹੜਾ ਉਹ ਨਹੀਂ ਹੋਇਆ, ਜਿਸ ਨੂੰ ਲੈ ਕੇ ਸਾਰੀ ਰਾਤ ਅੱਗ ਬੁਝਾਊ ਦਸਤੇ ਸਾਰੀ ਰਾਤ ਇਸ ਅੱਗ ਨੂੰ ਬੁਝਾਉਣ ਦੇ ਉੱਤੇ ਆਪਣਾ ਪੂਰਾ ਜ਼ੋਰ ਲਾਉਂਦੇ ਰਹੇ, ਕਿਤੇ ਜਾ ਕੇ ਫਿਰ ਅੱਗ ਨੂੰ ਠੱਲ੍ਹ ਪਈ।
ये पेड़ पूड़ सब गड्ढे गुड्डे रास्ते इधर आओ और दिखा।
ਅੱਗ ਦੇ ਇਸ ਭਿਆਨਕ ਮੰਜ਼ਰ ਉੱਤੇ ਕਾਬੂ ਪਾਉਣ ਦੇ ਲਈ ਟਰਾਈਡੈਂਟ ਕਰਮਚਾਰੀਆਂ ਅਤੇ ਅੱਗ ਬੁਝਾਊ ਟੀਮਾਂ ਵੱਲੋਂ ਬੜੇ ਹੀ ਠਰਮੇ ਅਤੇ ਬੜੇ ਹੀ ਸੂਝ-ਬੂਝ ਦੇ ਨਾਲ ਇਸ ਅੱਗ ਦੇ ਉੱਤੇ ਕਾਬੂ ਪਾਉਣ ਦੇ ਲਈ ਸਾਰੇ ਹੀਲੇ ਵਸੀਲੇ ਅਪਣਾਏ ਗਏ, ਜਿਸ ਤੋਂ ਜਾਪਦਾ ਸੀ ਕਿ ਸ਼ਾਇਦ ਜਲਦ ਹੀ ਅੱਗ ਉੱਤੇ ਜਿਹੜਾ ਹੈ ਕਾਬੂ ਪਾ ਲਿਆ ਜਾਏਗਾ।
ਦੇਖੀਏ, ਮੈਂ ਆਪ ਉੱਥੇ ਸਾਈਟ ਤੇ ਸੀ, ਸਾਡੀ ਸਾਰਾ ਸੀਨੀਅਰ ਮੈਨੇਜਮੈਂਟ ਉੱਥੇ ਸੀ, ਸਾਡੇ ਪਰਿਵਾਰਕ ਮੈਂਬਰ ਉੱਥੇ ਸੀ। ਮੈਂ ਪੂਰੇ ਆਸ਼ਵਾਸਨ ਨਾਲ ਕਹਿ ਸਕਦਾ ਕਿ ਕਿਸੇ ਵੀ ਬੰਦੇ ਨੂੰ ਖਰੋਂਚ ਤੱਕ ਨਹੀਂ ਆਈ। ਇਹ ਰੱਬ ਦਾ ਬਹੁਤ ਵੱਡਾ ਸ਼ੁਕਰਾਨਾ ਹੈ ਔਰ ਇਹ ਸਭ ਤੋਂ ਵੱਡੀ ਇਸ ਪਵਿੱਤਰ ਧਰਤੀ ਦੀ ਔਰ ਲੋਕਾਂ ਦਾ ਸਹਿਯੋਗ ਹੈ। ਮੈਂ ਉਹ ਇਹ ਤੋਂ ਬਾਅਦ ਨਹੀਂ ਕਹਿ ਸਕਦਾ ਕੁਝ ਕਿ ਮੇਰੇ ਸਾਹਮਣੇ ਕਿਸੇ ਨੂੰ ਵੀ ਕੋਈ ਖਰੋਂਚ ਤੱਕ ਨਹੀਂ। ਬਿਲਕੁਲ, ਜਿਸ ਤਰ੍ਹਾਂ ਹੀ ਅੱਗ ਲੱਗੀ ਤਾਂ ਅਸੀਂ ਜੋ ਵੀ ਇਹਦੇ ਮਾਧਿਅਮ ਹੁੰਦੇ ਨੇ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਔਰ ਜਿਸ ਤਰੀਕੇ ਦੀ ਸਪੋਰਟ ਮਿਲੀ ਹੈ, ਮੈਂ ਨਹੀਂ ਸਮਝਦਾ ਕਿ ਕੋਈ ਅਲਫਾਜ਼ ਉਹ ਸਪੋਰਟ ਨੂੰ ਉਸ ਨੂੰ ਉਸ ਬਾਰੇ ਧੰਨਵਾਦ ਦੇ ਕਾਬਿਲ ਹੋਣਗੇ। ਤੁਸੀਂ ਆਪ ਦੇਖੋ, ਕਿਸ ਜਗ੍ਹਾ ਤੋਂ ਫਾਇਰ ਬ੍ਰਿਗੇਡਸ ਨਹੀਂ ਆਏ, ਫਾਇਰ ਆਫੀਸਰਸ ਨਹੀਂ ਆਏ, ਪੁਲਿਸ ਦੇ ਉੱਚ ਅਧਿਕਾਰੀ, ਜ਼ਿਲ੍ਹੇ ਦੇ ਉੱਚ ਅਧਿਕਾਰੀ, ਬਾਹਰਲੇ ਜ਼ਿਲ੍ਹਿਆਂ ਦੇ ਅਧਿਕਾਰੀ ਔਰ ਉਹਨਾਂ ਦੀ ਹਰ ਸਪੋਰਟ, ਹਰ ਕਿਸਮ ਦੀ ਸਪੋਰਟ, ਮੈਂ ਜਿੰਨਾ ਉਹਨਾਂ ਦਾ ਧੰਨਵਾਦ ਕਰ ਸਕਾਂ ਓਨਾ ਘੱਟ ਹੈ। ਔਰ ਨਗਰ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਗੁਰਦੁਆਰਾ ਸਾਹਿਬਾਨ ਦਾ, ਮੈਂ ਬਰਨਾਲਾ ਵਾਸੀਆਂ ਦਾ, ਪਿੰਡ ਵਾਸੀਆਂ ਦਾ, ਸਾਰੀ ਜੋ ਆਪਣੀ ਲੋਕਲ ਪ੍ਰਸ਼ਾਸਨ, ਪੰਜਾਬ ਪ੍ਰਸ਼ਾਸਨ ਦਾ, ਏਅਰ ਫੋਰਸ ਦਾ, ਡਿਫੈਂਸ ਦਾ ਬੜਾ ਸ਼ੁਕਰੀਆ ਅਦਾ ਕਰਨਾ ਚਾਹਨਾ ਹੈ। ਉਹਨਾਂ ਨੇ ਮੌਕੇ ਤੇ ਆ ਕੇ ਹਰ ਚੀਜ਼ ਤੇ ਕਾਬੂ ਪਾਇਆ। ਕੱਲ ਜੋ ਹੀ ਇਹ ਝੱਖੜ ਸਾਢੇ ਸੱਤ ਜਾਂ ਅੱਠ ਵਜੇ ਝੱਖੜ ਆਇਆ, ਉਹਦੇ ਨਾਲ ਜੋ ਕੁਝ ਸੁਲਗਦੀ ਹੋਈ ਅੱਗ ਸੀ, ਉਹ ਪੂਰੇ ਤਰੀਕੇ ਨਾਲ ਭਾਂਬੜ ਪੈ ਗਏ ਔਰ ਉਹਦੇ ਨਾਲ ਜੋ ਨੁਕਸਾਨ ਹੋਇਆ, ਉਹਦਾ ਵੇਰਵਾ ਕੱਲ ਤੱਕ ਸਾਹਮਣੇ ਆ ਜਾਏਗਾ। ਲੇਕਿਨ ਮੈਂ ਪ੍ਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਕਿਸੇ ਵੀ ਕਿਸਮ ਦਾ ਕਿਸੇ ਨੂੰ ਖਰੋਂਚ ਤੱਕ ਨਹੀਂ ਆਈ, ਕੋਈ ਮਾਲੀ ਨੁਕਸਾਨ ਨਹੀਂ ਹੋਇਆ। ਔਰ ਇਹ ਵੀ ਕਹਿਣਾ ਚਾਹਨਾ ਹੈ ਕਿ ਇੰਨੇ ਬੜੇ ਝੱਖੜ ਔਰ ਇੰਨੇ ਮਾੜੇ ਮੌਸਮ ਦੇ ਬਾਵਜੂਦ ਜੋ ਸਹਿਯੋਗ ਮਿਲਿਆ ਸਭ ਦਾ, ਉਸ ਕਰਕੇ ਇਸ ਅੱਗ ਤੇ ਬੜੀ ਜਲਦੀ ਕਾਬੂ ਪਾ ਲਿਆ ਗਿਆ। ਥੋੜੀ ਬਹੁਤ ਅੱਗ ਸੁਲਗ ਰਹੀ ਹੈ, ਉਹਨੂੰ ਵੀ ਸ਼ਾਇਦ ਕੱਲ ਤੱਕ ਕਾਬੂ ਪਾ ਲਿਆ ਜਾਏਗਾ ਔਰ ਜੋ ਵੀ ਨੁਕਸਾਨ ਹੈ, ਉਹਦਾ ਵੇਰਵਾ ਵੀ ਕੱਲ ਤੱਕ ਜਾਂ ਪਰਸੋਂ ਤੱਕ ਸਾਹਮਣੇ ਆ ਜਾਏਗਾ ਔਰ ਕਾਰਨ ਵੀ ਅ, ਸਹੀ ਕਾਰਨ ਕਿੱਥੋਂ ਅੱਗ।